ਜਨਮ ਦਿਨ ਦੀ ਪਾਰਟੀ ਕਰਕੇ ਵਾਪਸ ਘਰ ਨੂੰ ਜਾ ਰਹੇ ਨੌਜਵਾਨਾਂ ਦੇ ਨਾਲ ਵਾਪਰਿਆ ਵੱਡਾ ਹਾਦਸਾ ਕਾਰ ਨਹਿਰ ਦੇ ਵਿੱਚ ਡਿੱਗੀ ਦੋ ਦੋਸਤਾਂ ਦੀ ਹੋਈ ਮੌਤ ਚਾਰ ਹੋਏ ਜ਼ਖਮੀ ਤੁਹਾਨੂੰ ਦੱਸਦੇ ਕਿ ਖਬਰ ਪਠਾਨਕੋਟ ਦੀ ਹੈ ਜਿੱਥੇ ਪਠਾਨਕੋਟ ਦੇ ਵਿੱਚ 6000 ਦੋਸਤ ਪਾਰਟੀ ਕਰਕੇ ਵਾਪਸ ਘਰ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੀ ਕਾਰ ਆਊਟ ਆਫ ਕੰਟਰੋਲ ਹੋ ਗਈ ਨਹਿਰ ਦੇ ਵਿੱਚ ਡਿੱਗ ਪਈ ਜਿਸ ਦੇ ਨਾਲ ਦੋ ਦੋਸਤਾਂ ਦੀ ਮੌਤ ਹੋ ਗਈ ਹੈ ਤੇ ਬਾਕੀ ਚਾਰ ਜ਼ਖਮੀ ਹੋ ਗਏ ਨੇ ਪੰਚਾਸਤੇ ਕਿਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਜੋ ਕਿ 6 ਮਹੀਨੇ ਪਹਿਲਾਂ ਹੀ ਸਾਊਥ ਕੋਰੀਆ ਤੋਂ ਵਾਪਸ ਆਇਆ ਸੀ ਪੰਜਾਬ ਤੇ ਇੱਕ ਨੇ ਤਾਂ ਕੈਨੇਡਾ ਜਾਣਾ ਸੀ 20 ਦਿਨਾਂ ਬਾਅਦ ਉਸਤਾਦ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਲੇਕਿਨ ਅੱਜ ਜਦੋਂ ਪਾਰਟੀ ਕਰਕੇ ਵਾਪਸ ਕਰਨ ਨੂੰ ਜਾ ਰਹੇ ਸੀ ਤਾਂ ਇਹਨਾਂ ਦੀ ਕਾਰਨੈਦ ਦੇ ਵਿੱਚ ਡਿੱਗ ਪਏ ਜਿਸ ਦੇ ਨਾਲ ਦੋ ਯਾਰਾਂ ਦੋਸਤਾਂ ਦੀ ਮੌਤ ਹੋ ਗਈ ਹੈ ਤੇ ਭਾਈ ਕੀ ਨਾਂ ਤੁਹਾਡਾ ਤੇ ਕੀ ਹਾਲ ਸਾਡੇ ਕਿਦੋਂ ਹੈ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੜਾ ਰਜਤ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਦਿਨ ਬਦਲਦੀ ਸੀ ਭਰਾ ਬਣ ਆਇਆ ਮੇਰਾ ਤੇ ਮੈਨੂੰ ਕੋਈ ਕੋਲ ਆਈ ਤੇ 2 ਵਜੇ ਕੋਈ 12 ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇਦਾਂ ਇਦਾਂ ਗੱਡੀ ਆਡੀ ਨਾ ਪਲਟ ਗਈ ਨੇਰ ਵਿੱਚ ਪੈ ਗਈ ਆ ਤੇ ਆਪਾਂ ਨਾ 3-4 ਜਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵਿੱਚ ਆ ਤੇ ਮੈਂ ਸੋਚਿਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬੋ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਆਪਾਂ ਮੈਂ ਆਪਣੇ ਭਰਾ ਨੂੰ ਥੱਲੇ ਆ ਮੈਂ ਕਿਹਾ ਚਲੋ ਇੱਧਰ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੇ ਹੋਗੇ ਨੇ ਕਹਿੰਦਾ ਚਲੋ ਚੱਲ ਪੰਨੇ ਜਿਲੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਦੇੰਦੇ ਘਰ ਦੇ ਨੂੰ ਫੋਨ ਕਰਤਾ ਕਿ ਇੱਧਰ ਤੇ ਗੱਲ ਹੋ ਗਈ ਆ ਕਹਿੰਦੇ ਆਪਾਂ ਕਹਿੰਦੇ ਕਿੱਥੇ ਆ ਕਹਿੰਦੇ ਦੂਸਰੀ ਗੋਠੀ ਸਿੱਤੀ ਆ ਸ਼ਹਿਰ ਵਾਲੀ ਹੈ ਨਾ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਹਿੰਦੇ ਆ ਆ ਵੀ ਕਿੱਥੇ ਗੱਡੀ ਕਹਿੰਦੇ ਉਹਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ ਆਪਾਂ ਇਧਰੋਂ ਨਿਕਲੇ ਆ ਫਿਰ ਆ ਗਿਆ ਆਪਾਂ ਟਾਰ ਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ ਤੋਈ ਸਵਾਗ 2:00 ਦੇ 2:30 ਦੇ ਕਰੀਬ ਗਏ ਆ ਆਪਾਂ ਥੱਲੇ ਜਾ ਕੇ ਆਪਾਂ ਨਾਲ ਉਹ ਜਿਹੜੇ ਮੁੜੇ ਦੇ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਆ ਦੀ ਬਾਰੀ ਬੁਰੀ ਖਿੱਚੀ ਆ ਚਾਰ ਮੁੜੇ ਪਹਿਲਾਂ ਹੀ ਔਰ ਰੇੜੀ ਨਿਕਲ ਚੁੱਕੇ ਸੀ ਹਨ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਨ ਨੂੰ ਕੋਈ 20-25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਸਫੈਰ ਹੋ ਗਿਆ ਸੀ ਤੇ ਦੂਸਰੇ ਨੂੰ ਕੱਢਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ 25 ਮਿੰਟ ਲੱ ਤੇ ਉਸ ਤੋਂ ਬਾਅਦ ਆਪਾਂ ਚੋਹਾਨੋ ਹਸਪਤਲ ਲਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇਤਾ ਕਹਿੰਦੇ ਕੀ ਲੱਗੇ ਜਿਹੜਾ ਦੀ ਡੈੱਟ ਹੋਈ ਆ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬ੍ਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲਾ ਗਿਆ ਸੀ ਸਾਊਥ ਕੋਰੀਆ ਪਲੱਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋਇਆ ਆਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਤੇ ਮੈਰਿਜ ਹੋ ਗਈ ਦੇ ਇਹਨਾਂ ਦੀ ਵਾਕ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਤੇ ਬਾਕੀ ਸਾਰੀ ਫੈਮਲੀ ਜਨਮ ਦਿਨ ਮਨਾ ਰਹੀ ਇੱਥੇ ਸ਼ਹਿਰ ਦੀ ਪ੍ਰਾਗੋਟਲ ਦੇ ਪਿੱਛੇ ਕੋਠੀ ਜਣਾ ਦੀ ਫੈਮਲੀ ਵੀ ਉੱਤੇ ਹੀ ਇਹ ਘਰ ਜਾ ਰਹੇ ਵਾਪਸੀ ਦੂਸਰੀ ਕੋਠੀ ਵਾਲੀ ਪਿੰਡਾਂ ਤੋਂ ਜਲਣ ਲਗੇ ਕੋਠੀ ਆ ਤੇ ਅਚਾਨਕ ਨੇਰੀ ਨੂੰ ਦੀਦੀ ਵਜਾ ਨਾਲ ਜਾਂ ਕੋਈ ਝਾਕਾ ਲੱਗਾ ਤੇ ਹੁਣ ਪਤਾ ਨਹੀਂ ਕੀ ਹਨ ਤੇ ਇਸ ਵਜਾ ਨਾਲ ਇਹ ਹਾਸਾ ਹੋ ਗਿਆ ਵੀ ਇਹ ਆ ਕਾਲਗੜ੍ਹ ਗੁਰਦੁਆਰਾ ਨਾ ਜਿਹੜਾ ਉਹਦੇ ਲੱਗੇ ਹੀ ਆ ਜੀ ਬਿਲਕੁਲ ਜੀ ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟੋਂ ਲੋ ਆਏ ਕਦੇ ਸੀ ਇਹ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਅਨਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਬੋਲਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ 2 ਬੱਚਿਆਂ ਦੀ ਡੈਥ ਹੋ ਗਈ ਹੈ ਤੇ 2 ਜਿਹੜੇ ਵਿੱਚ ਰਹਿ ਗਏ ਸੀ 4 ਨਿਕਲ ਗਏ ਬੜਾ ਦੁਖਦਾਰ ਹਾਦਸਾ ਆਇਆ ਜੀ ਰਾਤ ਨੂੰ 1.5 ਵਜੇ 1.5 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਆਇਆ ਤੇ ਇਹਨਾਂ ਦੇ ਲਈ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਉਹ ਬੜਾ ਮਤਲਬ ਦੁਖਦਾਰ ਹਾਦਸਾ ਆਇਆ ਲੋਕਲ ਜੀ ਆਹ ਇਹ ਹਾਂਜੀ ਲੋਕਲ ਜੀ ਪਲਟਾ ਸਾਹ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਆ ਉਹ ਇੱਥੇ ਕੱਲੜ ਲਾਈਟਾਂ ਲਾਨੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ ਹੈ ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾੜਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ ਮੈਂ 40 35 40 ਫੁੱਟ ਥੱਲੇ ਗਈ ਹੈ ਗੱਡੀ